ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਗੁਰੂ ਨਾਨਕ ਦੇਵ ਸਰਬੱਤ ਦਾ ਭਲਾ ਚੈਰਿਟੀ ਟਰਸਟ Italy ਵੱਲੋਂ, ਜੋ ਕਿ ਪਿੰਡ ਦਫ਼ਤਰੀਵਾਲਾ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ ਵਿਖੇ ਖੜੇ ਹਾਂ। ਜੋ ਇਹ ਧਨਵੰਤ ਸਿੰਘ ਨੇ ਸੁਪੁੱਤਰ ਗੁਲਾਬ ਸਿੰਘ ਦੇ ਪਿਛਲੇ ਸਮੇਂ ਤਕਰੀਬਨ ਦੋ ਸਾਲ ਪਹਿਲਾਂ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀ। ਐਕਸੀਡੈਂਟ ਹੋਣ ਦੇ ਕਾਰਨ ਇਹਨਾਂ ਦੀ ਜੋ ਨਿਗਾਹ ਹੈ ਚਲੀ ਗਈ ਸੀ। ਪਰਿਵਾਰ ਨੇ ਜਿੰਨੇ ਕੁ ਪਰਿਵਾਰ ਕੋਲ ਜਮ੍ਹਾਂ ਪੂੰਜੀ ਸੀ ਇਲਾਜ ਕਰਵਾਇਆ, ਜਿੰਨਾ ਇੱਧਰੋਂ ਉੱਧਰੋਂ ਰਿਸ਼ਤੇਦਾਰਾਂ ਤੋਂ ਸਾਕ ਸੰਬੰਧੀ ਤੋਂ ਪੈਸੇ ਇਕੱਠੇ ਕਰਕੇ ਇਲਾਜ ਕਰਵਾਇਆ ਤੇ ਪਰਿਵਾਰ ਲੋੜਵੰਦ ਹੈ, ਦਿਹਾੜੀ ਰੱਪਾ ਕਰਕੇ, ਮਿਹਨਤ ਮਜ਼ਦੂਰੀ ਕਰਕੇ ਘਰ ਦਾ ਜੋ ਪਾਲਣ ਪੋਸ਼ਣ ਨੇ ਉਹ ਗੁਲਾਬ ਸਿੰਘ ਕਰ ਰਹੇ ਨੇ। ਤੇ ਸਭ ਤੋਂ ਵੱਡੀ ਮੁਸੀਬਤ ਪਰਿਵਾਰ ਤੇ ਡਿੱਗੀ ਕਿ ਜੋ ਇਹਨਾਂ ਦੀ ਗੁਲਾਬ ਸਿੰਘ ਦੀ ਬੇਟੀ ਹੈ, ਧਨਵੰਤ ਸਿੰਘ ਦੀ ਭੈਣ ਨੇ, ਸੋ ਇਹ ਜੋ ਸਹੁਰੇ ਪਰਿਵਾਰ ਵੱਲੋਂ ਦਾਜ ਦੀ ਮੰਗ ਕਾਰਨ ਕਰਕੇ ਘਰ ਬੈਠੇ ਹਨ। ਪਰਿਵਾਰ ਬੜਾ ਲੋੜਵੰਦ ਹੈ, ਜ਼ਰੂਰਤਮੰਦ ਪਰਿਵਾਰ ਹੈ। ਇਸ ਪਰਿਵਾਰ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ Italy ਵਾਲੇ ਵੀਰਾਂ ਨੂੰ ਅਤੇ ਭੈਣਾਂ ਨੂੰ ਬੇਨਤੀ ਕੀਤੀ, ਸਾਡੀ ਮਦਦ ਕੀਤੀ ਜਾਵੇ। ਸੋ ਇਹਨਾਂ ਦੀ ਮਦਦ ਕਰਨ ਵਾਸਤੇ ਪੱਚੀ ਹਜ਼ਾਰ ਦੀ ਰਾਸ਼ੀ ਪਰਿਵਾਰ ਵਾਸਤੇ ਧਨਵੰਤ ਸਿੰਘ ਸੁਪੁੱਤਰ ਗੁਲਾਬ ਸਿੰਘ ਦਾ ਪਿੰਡ ਦਫ਼ਤਰੀ ਵਾਲੇ ਵਾਸਤੇ ਇਹ ਮਾਇਆ ਭੇਜੀ ਗਈ ਹੈ।
ਬੇਬੇ ਤੂੰ ਫੜ ਲਾ।
ਸਤਿਗੁਰੂ ਕਿਰਪਾ ਕਰਨਾ ਸਮੁੱਚੀ ਟੀਮ ਤੇ, ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ Italy ਵਾਲੇ ਵੀਰਾਂ ਤੇ ਅਤੇ ਭੈਣਾਂ ਤੇ ਮਿਹਰ ਭਰਿਆ ਹੱਥ ਰੱਖਣਾ, ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ਣਾ, ਦਿਨ ਦੁਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ਣ ਸਤਿਗੁਰੂ ਸੱਚੇ ਪਾਤਸ਼ਾਹ। ਸੋ ਪਰਿਵਾਰ ਵੱਲੋਂ, ਨਗਰ ਦੀ ਪੰਚਾਇਤ ਵੱਲੋਂ, ਪਤਵੰਤੇ ਸੱਜਣਾ ਵੱਲੋਂ ਬਹੁਤ ਬਹੁਤ ਟੀਮ ਦਾ ਧੰਨਵਾਦ ਕੀਤਾ ਜਾਂਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।